राम राम भाई सारयां ने।
ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Malwa Airlines 'ਚ। ਮੇਰਾ ਨਾਮ ਹੈ ਹਰਵਿੰਦਰ ਸਿੰਘ ਤੇ ਮੈਂ Taxi ਚਲਾਉਂਦਾ ਆ। ਅੱਜ ਆਪਾਂ ਪਹੁੰਚੇ ਹੋਏ ਸੀਗੇ Shimla ਤੇ ਮਾਹੌਲ ਚਾਲ ਪੂਰਾ ਕਾਇਮ ਸੀਗਾ, ਧੁੱਪ ਵਗੈਰਾ ਪੂਰੀ ਨਿਕਲੀ ਹੋਈ ਸੀਗੀ। ਤੇ HP ਵਾਲਿਆਂ ਦੀ ਤਿਆਰ ਕੀਤੀ ਹੋਈ ਮਰੂਤੀ ਦੇਖ ਲਓ, ਪਤੰਦਰਾਂ ਨੇ ਫੋਰਚੂਨਰ ਹੀ ਬਣਾ ਰੱਖਿਆ ਸੀਗਾ ਇਹਨੂੰ ਤਾਂ। ਉਸ ਤੋਂ ਬਾਅਦ ਆਪਾਂ ਨੇ ਆਪਣੀ ਰਾਣੀ ਸੁੰਦਰਾ ਤੇ ਮਾਰਿਆ ਕੱਪੜਾ। ਅੱਜ ਆਪਾਂ ਜਾਣਾ ਸੀਗਾ Shimla ਤੋਂ Manali, ਸਵਾਰੀ ਨੂੰ ਬਰਫ਼ ਦਿਖਾਉਣ। ਇਹਨਾਂ ਨੂੰ ਕਿਸੇ ਨੇ ਕਹਿ ਦਿੱਤਾ ਕਿ Shimla ਬਰਫ਼ ਪਈ ਹੋਈ ਆ, ਪਰ Shimla ਹਲੇ ਬਰਫ਼ ਹੈ ਨਹੀਂ ਸੀਗੀ। ਫਿਰ ਇਹ ਆਪਣੇ ਕੋਲੇ ਆ ਗਏ ਕਿ ਆਪਾਂ ਨੂੰ ਬਰਫ਼ ਦਿਖਾ ਕੇ ਲਿਆ ਹਰਵਿੰਦਰ, ਤੇ ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲੇ ਆ ਬਰਫ਼ ਦਿਖਾਉਣ। ਗੱਡੀ ਪਾਰਕਿੰਗ ਤੋਂ ਕੱਢ ਕੇ ਸਿੱਧੀ ਪਾਤੀ ਆਪਾਂ ਨੇ ਸਵਾਰੀ ਦੇ ਹੋਟਲ ਵੱਲ ਨੂੰ। ਸਮਾਨ ਆਪਾਂ ਟਾਈਮ ਨਾਲ ਹੀ ਲੋਡ ਕਰ ਲਿਆ ਸੀਗਾ, ਸਵਾਰੀ ਨੂੰ ਆਪਾਂ ਨੇ ਕੱਢ ਲਿਆ ਸੀਗਾ ਹੋਟਲ ਚੋਂ। ਉਸ ਤੋਂ ਬਾਅਦ ਗੱਡੀ ਪਾਤੀ ਆਪਾਂ ਨੇ Manali ਵਾਲੇ ਰੂਟ ਤੇ। Shimla ਤੋਂ Manali ਜਾਣ ਵਾਲਾ ਰਸਤਾ ਨਾ ਬਿਲਕੁਲ ਸਿੰਗਲ ਆ ਤੇ ਇਸ ਰੋਡ ਤੇ ਟਰੱਕਾਂ ਵਾਲੇ ਬਹੁਤ ਚੱਲਦੇ ਆ, ਛੇਤੀ ਛੇਤੀ ਕ੍ਰੋਸਿੰਗ ਵੀ ਨਹੀਂ ਮਿਲਦੀ ਹੈਗੀ। ਉੱਤੋਂ ਹਿਮਾਚਲ ਵਾਲੇ ਨਾ ਸਾਹਮਣੇ ਤੋਂ ਜਦੋਂ ਆਉਂਦੇ ਆ ਬਿਨਾਂ ਹਾਰਨ ਦੇ, ਗੱਡੀ ਐਦਾਂ ਪੂਰੀ ਸਪੀਡ ਨਾਲ ਲੈ ਕੇ ਆਉਂਦੇ ਆ ਕਿ ਤੁਹਾਨੂੰ ਲੱਗੂਗਾ ਕਿ ਵਿੱਚ ਹੀ ਮਾਰ ਦੇਣਗੇ, ਪਰ ਉਹ ਵਿੱਚ ਨਹੀਂ ਮਾਰਦੇ, ਆਪਣੇ ਹਿਸਾਬ ਨਾਲ ਉਹਨਾਂ ਨੂੰ ਚਲਾਉਣੀ ਆਉਂਦੀ ਆ। ਸ਼ਾਮ ਹੀ ਹੋ ਚੁੱਕੀ ਸੀਗੀ ਆਪਾਂ ਨੂੰ ਮੰਡੀ ਪਹੁੰਚਦਿਆਂ ਪਹੁੰਚਦਿਆਂ ਨੂੰ। ਉਸ ਤੋਂ ਬਾਅਦ ਅੱਗੇ ਵਾਲਾ ਰੋਡ ਤਾਂ ਪੂਰਾ ਟੂ ਵੇ ਬਣਿਆ ਹੋਇਆ, ਪੂਰੀ ਗੱਡੀ ਖਿੱਚ ਕੇ ਜਾਂਦੀ ਆ, ਪਰ ਫਿਰ ਵੀ ਸਪੀਡ ਕੈਮਰੇ ਲੱਗੇ ਹੋਏ ਆ, 60-70 ਦੀ ਸਪੀਡ ਨਾਲ ਧਿਆਨ ਹੀ ਨਾਲ ਜਾਣਾ ਪੈਂਦਾ ਆ। ਉਸ ਤੋਂ ਬਾਅਦ ਟਨਲਾਂ ਬਣ ਚੁੱਕੀਆਂ ਨੇ ਹਨਾ, ਤੁਸੀਂ ਚੈੱਕ ਕਰੋ, ਰੋਡ ਪੂਰਾ ਘੈਂਟ ਬਣਿਆ ਹੋਇਆ ਆ। ਤੁਹਾਨੂੰ ਗੱਡੀ ਚਲਾਉਣ ਦਾ ਇਦਾਂ ਲੱਗੂਗਾ ਨਹੀਂ ਕਿ ਤੁਸੀਂ ਪਹਾੜਾਂ 'ਚ ਗੱਡੀ ਚਲਾ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਬਿਆਸ ਵਿਊ ਢਾਬੇ ਮੰਡੀ ਕ੍ਰੋਸ ਕਰਕੇ ਰੋਟੀ ਖਾਣ ਲਈ ਬ੍ਰੇਕ ਮਾਰੀ ਸੀਗੀ। ਪੰਡੋਹ ਟਾਈਮ ਤੇ ਜਾਮ ਲੱਗਿਆ ਹੋਇਆ ਸੀ, ਕਿਉਂਕਿ ਜਦੋਂ ਫਲੱਡ ਵਗੈਰਾ ਆਏ ਸੀਗੇ ਰੋਡ ਪੂਰਾ ਖਿਸਕ ਗਿਆ ਸੀਗਾ ਇੱਥੇ, ਤੇ ਕੱਚਾ ਜਿਹਾ ਰੋਡ ਆ, ਉੱਤੋਂ ਵੋਲਵੋ ਬੱਸਾਂ ਆਉਂਦੀਆਂ ਨੇ, ਟਰੱਕਾਂ ਵਾਲੇ ਨੇ, ਬਹੁਤ ਟਾਈਮ ਲੱਗ ਗਿਆ ਸੀਗਾ ਇੱਥੇ ਕ੍ਰੋਸਿੰਗ ਲੈਣ ਨੂੰ। ਉਸ ਤੋਂ ਬਾਅਦ ਟਨਲਾਂ 'ਚ ਫਿਰ ਆਪਾਂ ਵੜ ਗਏ ਸੀਗੇ ਦੁਬਾਰਾ ਤੋਂ। ਟਨਲਾਂ 'ਚ ਵੈਂਟੀਲੇਸ਼ਨ ਤੇ ਲਾਈਟਿੰਗ ਪ੍ਰੋਪਰ ਆ, ਤੁਹਾਨੂੰ ਇੱਦਾਂ ਨਹੀਂ ਲੱਗੂਗਾ ਕਿ ਤੁਸੀਂ ਮਤਲਬ ਕਿ ਗੱਡੀ ਪਹਾੜਾਂ 'ਚ ਹੀ ਚਲਾ ਰਹੇ ਹੋ ਕਿ ਕਿਸੇ ਮੈਦਾਨੀ ਇਲਾਕੇ 'ਚ ਚਲਾ ਰਹੇ ਹੋ। ਉਸ ਤੋਂ ਬਾਅਦ ਆਪਣੇ ਸਾਹਮਣੇ ਇੱਕ ਗੱਡੀ ਜਾ ਰਹੀ ਸੀਗੀ ਵੀਰ ਜੀ, ਇਟਿਓਸ, ਟੋਯੋਟਾ ਇਟਿਓਸ। ਮੈਂ ਵੀ ਇਹ ਗੱਡੀ ਚਲਾਈ ਆ, ਬੜੀ ਘੈਂਟ ਗੱਡੀ ਆ, ਬਾਈ ਨੇ ਪੂਰੀ ਗੱਲਬਾਤ ਓਕੇ ਕੀਤੀ ਹੋਈ ਸੀਗੀ ਗੱਡੀ ਦੀ। ਉਸ ਤੋਂ ਬਾਅਦ ਪਹਾੜਾਂ ਦੀ ਤੁਸੀਂ ਲਾਈਟਿੰਗ ਚੈੱਕ ਕਰ ਸਕਦੇ ਹੋ, ਵੀਡੀਓ 'ਚ ਤਾਂ ਪ੍ਰੋਪਰ ਦਿਖ ਨਹੀਂ ਰਹੀ ਹੋਣੀ, ਪਰ ਰਾਤ ਨੂੰ ਬਹੁਤ ਸੋਹਣੀ ਲੱਗਦੀ ਹੈ। ਉਸ ਤੋਂ ਬਾਅਦ ਸਵਾਰੀ ਨੂੰ ਆਪਾਂ ਨੇ ਡਰੋਪ ਕਰਤਾ ਸੀਗਾ ਸਵਾਰੀ ਦੇ ਹੋਟਲ ਤੇ, ਆਪਾਂ ਵੀ ਆਪਣਾ ਬੈੱਡ ਬਣਾ ਕੇ ਆ ਕੇ ਸੌਂ ਗਏ ਸੀਗੇ, ਵਾਹਵਾ ਥੱਕ ਗਏ ਸੀਗੇ ਆਪਾਂ, ਗੱਡੀ 12-13 ਘੰਟੇ ਚਲਾ ਲਈ ਸੀਗੀ। ਉਸ ਤੋਂ ਬਾਅਦ ਮਾਰਨਿੰਗ ਹੁੰਦੇ ਸਾਰ ਹੀ ਆਪਾਂ ਜਦੋਂ ਬਾਹਰ ਨਿਕਲ ਕੇ ਵਿਊ ਚੈੱਕ ਕਰਦੇ ਹਾਂ, ਸਹੁੰ ਰੱਬ ਦੀ ਨਜ਼ਾਰਾ ਹੀ ਆ ਜਾਂਦਾ ਆ। ਉਸ ਤੋਂ ਬਾਅਦ ਫਿਰ ਆਪਾਂ ਗੇੜੇ ਗੂੜੇ ਕੱਢਦੇ ਹਾਂ। ਪਾਣੀ ਦੀ ਆਵਾਜ਼ ਇੰਨੀ ਸਾਫ਼ ਸੁਣਦੀ ਆ ਨਾ ਇੱਥੇ ਚੱਲਦੇ ਹੋਏ ਪਾਣੀ ਦੀ ਆਵਾਜ਼, ਕਿਉਂਕਿ ਸਵੇਰੇ ਸਵੇਰੇ ਪੂਰੀ ਸ਼ਾਂਤੀ ਹੁੰਦੀ ਆ। ਉਹ ਤੋਂ ਸੂਰਜ ਹੁਣੀ ਵੀ ਆ ਚੁੱਕੇ ਸੀਗੇ। ਉਸ ਤੋਂ ਬਾਅਦ ਚੈੱਕ ਕਰਾਉਂਦੇ ਤੁਹਾਨੂੰ ਪੂਲ, ਇਹ ਗਰਮ ਪਾਣੀ ਦਾ ਪੂਲ ਆ ਤੇ ਇਹ ਮੇਰੇ ਯਾਰ ਦੋਸਤ ਜੱਗੀ ਨੇ ਦਿਖਾਇਆ ਸੀਗਾ ਮੈਨੂੰ। ਤੇ ਇੱਥੇ 30 ਕੁ ਰੁਪਏ ਲੱਗਦੇ ਆ, ਤੁਸੀਂ ਨਹਾ ਧੋ ਸਕਦੇ ਹੋ ਤੇ ਫਰੈਸ਼ ਹੋ ਸਕਦੇ ਹੋ। ਨਹਾ ਧੋ ਕੇ ਫਰੈਸ਼ ਹੋ ਕੇ ਸਵਾਰੀ ਨੂੰ ਚੱਕ ਕੇ ਗੱਡੀ ਪਾਤੀ ਆਪਾਂ ਨੇ ਉੱਪਰ ਵੱਲ ਨੂੰ, ਯਾਨੀ ਕਿ ਪਹਾੜਾਂ ਵੱਲ ਨੂੰ, ਅਟਲ ਟਨਲ ਵੱਲ ਨੂੰ।
ਤੇ ਵਿਊ ਤੁਸੀਂ ਦੇਖ ਹੀ ਸਕਦੇ ਹੋ, ਬਰਫ਼ ਵਾਲੇ ਪਹਾੜ ਸਾਹਮਣੇ ਦਿਖ ਰਹੇ ਸੀਗੇ। ਉਸ ਤੋਂ ਬਾਅਦ ਸਲਾਂਗ ਵੈਲੀ ਕੋਲੇ ਸਵਾਰੀ ਨੇ ਨਾਸ਼ਤਾ ਕਰਨਾ ਸੀਗਾ ਤੇ ਆਪਾਂ ਨੇ ਵੀ ਕਰਨਾ ਸੀਗਾ। ਢਾਬੇ ਤੇ ਬ੍ਰੇਕ ਮਾਰੀ ਸੀਗੀ, ਆਪਾਂ ਨੇ ਲਈ ਕੌਫੀ ਤੇ ਲਿਆ ਪਰਾਂਠਾ। ਉਸ ਤੋਂ ਬਾਅਦ ਇੱਕ ਚੀਜ਼ ਦਿਖਾਉਣਾ ਤੁਹਾਨੂੰ ਨੇਚਰ ਦੀ, ਆਹ ਚੈੱਕ ਕਰੋ, ਬਿੱਲੀ ਆ ਗਈ ਸੀਗੀ ਮੇਰੇ ਕੋਲੇ। ਇਹ ਕਹਿੰਦੀ, "ਪਤੰਦਰਾ, ਮੈਨੂੰ ਵੀ ਪਰਾਂਠਾ ਖਵਾ।" ਫਿਰ ਇਹਨੂੰ ਵੀ ਪੇਟ ਪੂਜਾ ਕਰਾਈ ਤੇ ਆਪਾਂ ਵੀ ਕਰਾਈ। ਪਤੰਦਰ ਜੀ ਖਾ ਕੇ ਪਰੌਂਠਾ ਮੇਰੇ ਨਾਲ ਨਾਲ ਹੀ ਘੁੰਮੀ ਜਾਂਦੀ ਸੀਗੀ। ਉਸ ਤੋਂ ਬਾਅਦ ਫਿਰ ਆਪਾਂ ਨੇ 159 ਨੰਬਰ ਸ਼ਾਪ ਹਰੀ ਬਾਈ ਕੋਲੇ ਬ੍ਰੇਕ ਮਾਰੀ ਸੀਗੀ, ਕਿਉਂਕਿ ਸਵਾਰੀ ਨੂੰ ਫਿਰ ਬਰਫ਼ ਵਾਲੇ ਬੂਟ ਤੇ ਕੋਟ ਵੀ ਦਵਾਉਣੇ ਸੀਗੇ। ਫਿਰ ਆਪਾਂ ਨੇ ਗੱਡੀ ਪਾਤੀ ਸੀਗੀ ਸਿੱਧੀ ਅਟਲ ਟਨਲ ਵੱਲ ਨੂੰ। ਜਦੋਂ ਉੱਪਰ ਨੂੰ ਜਾਂਦੇ ਆ ਨਾ, ਆਹ ਪੁਲ ਜਿਹਾ ਬੜਾ ਸੋਹਣਾ ਬਣਿਆ ਆਉਂਦਾ ਆ ਉੱਥੇ। ਉਸ ਤੋਂ ਬਾਅਦ ਅਟਲ ਟਨਲ ਤੇ ਚੈਕਿੰਗ ਵਗੈਰਾ ਪ੍ਰੋਪਰ ਚੱਲ ਰਹੀ ਸੀਗੀ। ਅਟਲ ਟਨਲ, ਇਹ ਅਟਲ ਟਨਲ ਪੂਰੀ ਆਰਮੀ ਵਾਲਿਆਂ ਵੱਲੋਂ ਬਣਾਈ ਗਈ ਆ, ਕਿਉਂਕਿ ਇੱਧਰ ਦੇ ਜਿੰਨੇ ਵੀ ਰੋਡ ਆ BRO ਵਾਲੇ ਬਣਾਉਂਦੇ ਆ, ਯਾਨੀ ਕਿ ਇਹ ਸਾਰਾ ਆਰਮੀ ਵਾਲਿਆਂ ਦੇ ਅੰਡਰ ਆਉਂਦਾ ਹੈ ਏਰੀਆ, ਤਦ ਕਰਕੇ ਇੱਥੇ ਰੋਡ ਕੋਈ ਹੋਰ ਮੈਨੇਜ ਨਹੀਂ ਕਰਦਾ, ਉਹੀ ਕਰਦੇ ਆ। ਤੇ ਇਹ ਸਾਰੇ ਰੋਡ ਤੁਸੀਂ ਦੇਖ ਸਕਦੇ ਹੋ ਕਿ ਫੌਜੀਆਂ ਨੇ ਬਣਾਇਆ ਹੋਇਆ, ਬਹੁਤ ਸੋਹਣੀ ਬਣਾਈ ਹੋਈ। 8 ਕਿਲੋਮੀਟਰ ਲੰਬੀ ਟਨਲ ਆ। ਜਦੋਂ ਆਪਾਂ ਅਟਲ ਟਨਲ ਤੋਂ ਪਾਰ ਨਿਕਲਦੇ ਆ ਤਾਂ ਵਿਊ ਕੁਛ ਇੱਦਾਂ ਦਾ ਹੁੰਦਾ ਆ, ਦੁਨੀਆ ਹੀ ਚੇਂਜ ਹੋ ਜਾਂਦੀ ਆ ਪੂਰੀ। ਬਰਫ਼ ਵਗੈਰਾ ਪੂਰੀ ਪ੍ਰੋਪਰ ਪਈ ਹੋਈ ਸੀਗੀ ਤੇ ਆ ਬਰਫ਼ ਦਾ ਪਾਣੀ ਚੱਲੀ ਜਾਂਦਾ ਸੀਗਾ। ਆਪਾਂ ਵੀ ਫਿਰ ਗੇੜੇ ਗੂੜੇ ਕੱਢ ਕੇ ਆਏ, ਸਵਾਰੀ ਆਪਣੀ ਬਰਫ਼ ਦੇਖਣ ਚੱਲ ਗਈ ਸੀਗੀ। ਸਵਾਰੀ ਨੇ ਵੈਸੇ ਅੱਧਾ ਕੁ ਘੰਟਾ ਹੀ ਰੁਕਣਾ ਸੀਗਾ, ਬਹੁਤ ਦੂਰ ਤੋਂ ਆਏ ਹੋਏ ਸੀਗੇ, ਸਾਊਥ ਵੱਲ ਤੋਂ ਆਏ ਹੋਏ ਸੀਗੇ। ਤੇ ਆਪਾਂ ਨੇ ਇੱਕ ਦੋ ਰੀਲ ਬਣਾਉਣ ਤੋਂ ਬਾਅਦ ਗੱਡੀ ਇਹਨਾਂ ਨੂੰ ਬਿਠਾ ਕੇ ਦੁਬਾਰਾ ਵਾਪਸ ਪਾਤੀ ਆ। ਤੇ ਹੁਣ ਆਪਾਂ ਜਾਣਾ ਸੀਗਾ ਇੱਥੋਂ ਸਿੱਧਾ ਦਿੱਲੀ, ਕਿਉਂਕਿ ਸਵਾਰੀ ਨੂੰ ਆਪਾਂ ਨੇ ਦਿੱਲੀ ਡਰੋਪ ਕਰਨਾ ਸੀਗਾ, ਇਹਨਾਂ ਦੀ ਉੱਥੇ ਫਲਾਈਟ ਸੀਗੀ। ਤੇ ਹੁਣ ਤਕਰੀਬਨ ਆਪਾਂ 12-1 ਵਜੇ ਨਿਕਲੇ ਸੀਗੇ ਦੁਪਹਿਰ ਦੇ, ਇੱਥੇ ਭੀੜ ਫੁੱਲ ਲੱਗੀ ਹੋਈ ਸੀਗੀ। ਉਸ ਤੋਂ ਬਾਅਦ ਆਹ ਜਗ੍ਹਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਗ੍ਹਾ ਤੇ ਜਦੋਂ ਹੜ੍ਹ ਆਏ ਸੀਗੇ, ਇੱਥੇ ਹੀ ਵੀਡੀਓ ਆਈ ਸੀਗੀ ਨਾ ਇੱਕ ਆਲਟੋ ਦੀ, ਉਹ ਇਹੀ ਜਗ੍ਹਾ ਸੀਗੀ। ਉਸ ਤੋਂ ਬਾਅਦ ਰਸਤੇ 'ਚ ਜਾਂਦਿਆਂ ਜਾਂਦੇ ਆਹ ਏਅਰ ਬਲੂਨ ਜੇ ਕੋਲੇ ਸਵਾਰੀ ਨੇ ਬ੍ਰੇਕ ਮਾਰ ਲਈ ਸੀਗੀ ਤੇ ਰਾਈਡ ਵਗੈਰਾ ਕੀਤੀ ਸੀਗੀ ਇੱਥੇ। ਤੇ ਆਪਾਂ ਫਿਰ ਤੋਂ ਗੱਡੀ ਪਾਤੀ ਆ ਦਿੱਲੀ ਵੱਲ ਨੂੰ। ਤੇ ਇਹ ਜਿਹੜਾ ਪੁਲ ਆ ਦੇਖੋ ਬਣਿਆ ਆਉਂਦਾ ਹੈ, ਇਹ ਮਨੀਕਰਨ ਸਾਹਿਬ ਭੁੰਤਰ ਕੋਲੇ ਬਣਿਆ ਆਉਂਦਾ ਹੈ, ਬੜਾ ਸੋਹਣਾ ਬਣਾਇਆ ਹੋਇਆ ਇਹ ਵੀ। ਉਸ ਤੋਂ ਬਾਅਦ ਫਿਰ ਆਪਾਂ ਹੁਣ ਕੰਟੀਨਿਊਸਲੀ ਚੱਲਣਾ ਸੀਗਾ ਦਿੱਲੀ ਨੂੰ। ਉੱਪਰ ਤਾਂ ਮੌਸਮ ਮੂਸਮ ਪੂਰਾ ਸਾਫ਼ ਸੀਗਾ ਤੇ ਤਕਰੀਬਨ ਰਾਤ ਹੀ ਹੋ ਚੁੱਕੀ ਸੀਗੀ ਹੁਣ ਚੱਲਦਿਆਂ ਚੱਲਦਿਆਂ ਨੂੰ ਆਪਾਂ। ਪਰ ਜਦੋਂ ਆਪਾਂ ਥੱਲੇ ਕੀਰਤਪੁਰ ਸਾਹਿਬ ਕੋਲੇ ਉਤਰਦੇ ਹਾਂ, ਉਸ ਤੋਂ ਬਾਅਦ ਮੌਸਮ ਥੋੜ੍ਹਾ ਜਿਹਾ ਤੁਹਾਨੂੰ ਅੱਗੇ ਚੈੱਕ ਕਰਾਉਣਾ ਆ। ਬਾਕੀ ਜਦੋਂ ਆਪਾਂ ਗਏ ਤਾਂ Shimla ਵੱਲ ਤੋਂ ਸੀਗੇ, ਵਾਪਸ ਆਪਾਂ ਕੀਰਤਪੁਰ ਸਾਹਿਬ ਵੱਲ ਤੋਂ ਹੀ ਆਏ ਸੀਗੇ। ਕੀਰਤਪੁਰ ਸਾਹਿਬ ਵੱਲ ਤੋਂ ਮਤਲਬ ਕਿ ਰੋਡ ਤੇ ਸਪੀਡ ਕੈਮਰੇ ਲਾਏ ਹੋਏ ਆ ਇਹਨਾਂ ਨੇ, ਜਦੋਂ ਆਪਾਂ ਨਵਾਂ ਰੋਡ ਬਣਿਆ ਆ। ਪਰ ਥੱਲੇ ਆਉਂਦੇ ਸਾਰ ਕੀਰਤਪੁਰ ਸਾਹਿਬ ਕੋਲੇ ਆ ਕੇ ਆਪਾਂ ਨੂੰ ਪੰਜਾਬ 'ਚ ਧੁੰਦ ਦਾ ਪੂਰਾ ਸਾਹਮਣਾ ਕਰਨਾ ਪਿਆ। ਤੇ ਤਕਰੀਬਨ 9-10 ਕੁ ਵਜੇ ਆਪਾਂ ਉਤਰ ਗਏ ਸੀਗੇ ਪੰਜਾਬ 'ਚ। ਹੁਣ ਦਿੱਲੀ ਨੂੰ ਘੱਟੋ ਘੱਟ 8 ਘੰਟੇ ਲੱਗਣੇ ਸੀਗੇ ਆਪਾਂ ਨੂੰ, ਤੇ 8 ਘੰਟੇ ਆਪਾਂ ਧੁੰਦ 'ਚ ਹੀ ਗਏ ਸੀਗੇ ਟੱਕਰਾਂ ਮਾਰਦੇ। ਉਸ ਤੋਂ ਬਾਅਦ ਆਪਾਂ ਦਿੱਲੀ ਏਅਰਪੋਰਟ ਪਹੁੰਚ ਚੁੱਕੇ ਸੀਗੇ। ਸਵਾਰੀ ਦਾ ਸਮਾਨ ਸਮੂਨ ਕੱਢ ਕੇ ਟਰਮੀਨਲ 3 ਤੇ ਸਵਾਰੀ ਨੂੰ ਆਪਾਂ ਨੇ ਡਰੋਪ ਕਰਤਾ ਸੀਗਾ। ਤੇ ਸਵਾਰੀ ਬਾਹਲੀ ਖੁਸ਼ ਸੀਗੀ, ਕਹਿੰਦੀ ਤੂੰ ਬਾਈ ਸਾਨੂੰ ਬਰਫ਼ ਦਿਖਾ ਕੇ ਲੈ ਕੇ ਆਇਆ, ਅਸੀਂ ਤਾਂ ਬਰਫ਼ ਦੇ ਚੱਕਰ 'ਚ ਕਾਫੀ ਪੈਸੇ ਫੂਕਣ ਆ ਗਏ ਸੀਗੇ। ਬਾਕੀ ਜੇ Vlog ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਤੇ YouTube ਤੇ Instagram channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।